ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਸਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਦੋਂ ਪੰਜਾਬ ਸਰਕਾਰ ਬਹੁਤ ਚਰਚਿਤ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਸੀ ਤਾਂ ਉਸ ਦਾ ਜ਼ਬਰਦਸਤ ਵਿਰੋਧ ਹੋਇਆ ਸੀ। ਸਾਰੀਆਂ ਹੀ ਵਿਰੋਧੀ ਪਾਰਟੀਆਂ, ਕਿਸਾਨ ਜਥੇਬੰਦੀਆਂ ਤੇ ਕਈ ਪ੍ਰਭਾਵਿਤ ਪਿੰਡਾਂ ਦੀਆਂ ਪੰਚਾਇਤਾਂ ਇਸ ਨੀਤੀ ਦੇ ਖਿਲਾਫ ਲਾਮਬੰਦ ਹੋ ਗਈਆਂ ਸਨ ਤੇ ਮਜਬੂਰੀ ਵਸ ਸਰਕਾਰ ਨੂੰ ਉਹ ਨੀਤੀ ਵਾਪਸ ਲੈਣੀ ਪਈ ਸੀ। ਸਰਕਾਰ ਉਸ ਸਮੇਂ ਸ਼ਹਿਰੀ ਵਿਕਾਸ ਦਾ ਤਰਕ ਦਿੰਦੀ ਸੀ ਤੇ ਕਿਸਾਨ ਜਥੇਬੰਦੀਆਂ ਤੇ ਸਿਆਸੀ ਪਾਰਟੀਆਂ ਜਿਹੜੀਆਂ ਵਿਰੋਧ ਕਰ ਰਹੀਆਂ ਸੀ ਉਸ ਨੀਤੀ ਦਾ, ਉਹ ਪੰਜਾਬ ਦੀ ਨੁਹਾਰ ਨੂੰ ਬਦਲਣ ਦੀ ਸਾਜ਼ਿਸ਼, ਪਿੰਡਾਂ ਨੂੰ ਉਜਾੜਨ ਦੀ ਸਾਜ਼ਿਸ਼, ਡੈਮੋਗ੍ਰਾਫੀ ਨੂੰ ਬਦਲਣ ਦੀ ਸਾਜ਼ਿਸ਼ ਤੇ ਹੋਰ ਪਤਾ ਨਹੀਂ ਕੀ ਕੀ ਇਲਜ਼ਾਮ ਸਰਕਾਰ ਤੇ ਲਗਾ ਰਹੀਆਂ ਸਨ। ਕੁਝ ਮਹੀਨੇ ਬੀਤ ਜਾਣ ਬਾਅਦ ਅੱਜ ਦੋਹਾਂ ਧਿਰਾਂ ਦੀ ਪੋਜੀਸ਼ਨ ਕੀ ਹੈ? ਕੀ ਸਰਕਾਰ ਨੇ ਜ਼ਮੀਨਾਂ ਵੇਚਣ ਦਾ ਜਾਂ ਸ਼ਹਿਰੀ ਵਿਕਾਸ ਦੀ ਨੀਤੀ ਨੂੰ ਤਿਆਗ ਦਿੱਤਾ ਹੈ? ਕੀ ਕਿਸੇ ਵੀ ਸਰਕਾਰੀ ਕੋਸ਼ਿਸ਼ ਦਾ ਵਿਰੋਧ ਪਹਿਲਾਂ ਵਾਂਗ ਹੀ ਹੋ ਰਿਹਾ ਹੈ? ਦੋਹੇ ਧਿਰਾਂ ਦੀਆਂ ਪੋਜੀਸ਼ਨਾਂ ਦੇ ਵਿੱਚ ਕੀ ਕੋਈ ਖਾਸ ਫਰਕ ਆਇਆ ਹੈ? ਇਹ ਸਾਰੇ ਕੁਝ ਨੂੰ ਸਮਝਣ ਦੇ ਲਈ ਕੁਝ ਨਵੀਆਂ ਘਟਨਾਵਾਂ ਤੇ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ। ਪੰਜਾਬ ਸਰਕਾਰ ਨੇ ਸ਼ਹਿਰੀ ਵਿਕਾਸ ਨੂੰ ਹੁਲਾਰਾ ਦੇਣ ਦੇ ਲਈ ਮੁਹਾਲੀ ਦੇ ਵਿੱਚ ਨੌਂ ਨਵੇਂ ਸੈਕਟਰ ਅਤੇ ਨਿਊ ਚੰਡੀਗੜ੍ਹ ਦੇ ਵਿੱਚ ਦੋ ਨਵੀਆਂ ਟਾਊਨਸ਼ਿਪਾਂ ਵਿਕਸਿਤ ਕਰਨ ਦੀ ਤਿਆਰੀ ਕਰ ਲਈ ਹੈ। ਇਸੇ ਮਕਸਦ ਦੇ ਲਈ ਸਰਕਾਰ ਨੇ ਜ਼ਮੀਨ ਅਕਵਾਇਰ ਕਰਨ ਦੀ ਤਿਆਰੀ ਵੀ ਕੀਤੀ ਹੈ। ਕਿਹਾ ਜਾ ਰਿਹਾ ਹੈ ਕਿ ਸਰਕਾਰ ਇਕਵੰਜਾ ਸੌ ਏਕੜ ਤੋਂ ਵੀ ਵੱਧ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ। ਸਰਕਾਰ ਦੇ ਇੱਕ ਸੀਨੀਅਰ ਅਧਿਕਾਰੀ ਮੁਤਾਬਕ ਭੂੰ ਪ੍ਰਾਪਤੀ ਕਾਨੂੰਨ ਦੋ ਹਜ਼ਾਰ ਤੇਰਾਂ ਦੀ ਧਾਰਾ ਗਿਆਰਾਂ ਤਹਿਤ ਮੁਹਾਲੀ ਦੇ ਵਿੱਚ ਚਾਰ ਹਜ਼ਾਰ ਉਣਾਹਠ ਏਕੜ ਜ਼ਮੀਨ ਅਕਵਾਇਰ ਕਰਨ ਦੇ ਲਈ ਨੋਟੀਫਿਕੇਸ਼ਨ ਜਲਦ ਹੀ ਜਾਰੀ ਕਰ ਦਿੱਤਾ ਜਾਵੇਗਾ। ਸ਼ਹਿਰੀ ਵਿਕਾਸ ਦੀ ਇਹ ਯੋਜਨਾ ਅਸਲ ਵਿੱਚ ਹੈ ਕੀ? ਯੋਜਨਾ ਮੁਤਾਬਕ ਮੁਹਾਲੀ ਦੇ ਵਿੱਚ ਕੌਮਾਂਤਰੀ ਹਵਾਈ ਅੱਡੇ ਦੇ ਨੇੜੇ ਐਰੋਟ੍ਰੋਪੋਲਿਸ ਦੇ ਵਿਸਥਾਰ ਲਈ ਬਲਾਕ ਈ ਤੋਂ ਲੈ ਕੇ ਬਲਾਕ ਜੇ ਤੱਕ ਵਿਕਾਸ ਹੋਣਾ ਹੈ। ਇਸ ਦੇ ਲਈ ਤਿੰਨ ਹਜ਼ਾਰ ਪੰਜ ਸੌ ਪੈਂਤੀ ਏਕੜ ਜ਼ਮੀਨ ਅਕਵਾਇਰ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪੰਜ ਸੌ ਚੌਵੀ ਏਕੜ ਜ਼ਮੀਨ ਨਵੇਂ ਸੈਕਟਰ, ਇੱਕ ਤਾਂ ਸੈਕਟਰ ਸਤਾਸੀ ਹੈ ਜਿਹੜਾ ਵਪਾਰਕ ਹੋਵੇਗਾ, ਸੈਕਟਰ ਇੱਕ ਸੌ ਇੱਕ ਦਾ ਕੁਝ ਹਿੱਸਾ ਅਤੇ ਸੈਕਟਰ ਇੱਕ ਸੌ ਤਿੰਨ ਜਿਹੜਾ ਕਿ ਸਨਅਤੀ ਹੈ, ਇੰਡਸਟਰੀਅਲ ਏਰੀਆ ਹੈ, ਇਹਨਾਂ ਦੇ ਲਈ ਰਾਖਵੀਂ ਰੱਖੀ ਗਈ ਹੈ। ਇਸ ਸੰਬੰਧੀ ਕਾਨੂੰਨ ਮੁਤਾਬਿਕ ਜੋ ਜ਼ਰੂਰੀ ਸਮਾਜਿਕ ਪ੍ਰਭਾਵ ਮੁਲਾਂਕਣ ਹੈ, ਉਸ ਦਾ ਕੰਮ ਵੀ ਮੁਕੰਮਲ ਹੋ ਚੁੱਕਾ ਹੈ ਤੇ ਮਾਹਿਰਾਂ ਦੀ ਇੱਕ ਕਮੇਟੀ ਵੱਲੋਂ ਵੀ ਇਸ ਸਾਰੇ ਪ੍ਰਸਤਾਵ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ।
ਇਸ ਤੋਂ ਇਲਾਵਾ ਨਿਊ ਚੰਡੀਗੜ੍ਹ ਵਿੱਚ ਪਹਿਲਾਂ ਤੋਂ ਹੀ ਅਕਵਾਇਰ ਕੀਤੀ ਜਾ ਰਹੀ ਇੱਕ ਹਜ਼ਾਰ ਅਠਤਾਲੀ ਏਕੜ ਜ਼ਮੀਨ ਦੇ ਲਈ ਮੁਆਵਜ਼ਾ ਅਵਾਰਡ ਵੀ ਤਿਆਰ ਕਰ ਲਏ ਗਏ ਹਨ। ਇਹਨਾਂ ਦੇ ਵਿੱਚ ਈਕੋ ਸਿਟੀ ਥ੍ਰੀ ਦੇ ਲਈ ਸੱਤ ਸੌ ਵੀਹ ਏਕੜ ਅਤੇ ਮੈਡੀਸਿਟੀ ਦੇ ਨੇੜੇ ਬਣਨ ਵਾਲੀ ਨਿਊ ਟਾਊਨਸ਼ਿਪ ਦੇ ਲਈ ਤਿੰਨ ਸੌ ਅਠਾਈ ਏਕੜ ਜ਼ਮੀਨ ਸ਼ਾਮਿਲ ਹੈ। ਇਹਨਾਂ ਅਵਾਰਡਾਂ ਦਾ ਐਲਾਨ ਵੀ ਜਲਦੀ ਹੀ ਹੋ ਜਾਣ ਦੀ ਸੰਭਾਵਨਾ ਹੈ। ਇਹ ਐਲਾਨ ਹੁੰਦਿਆਂ ਹੀ ਜ਼ਮੀਨੀ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਹੋ ਸਕਣਗੇ। ਹੁਣ ਜੂਨ ਦੇ ਵਿੱਚ ਜੋ ਲੈਂਡ ਪੂਲਿੰਗ ਨੀਤੀ ਸਰਕਾਰ ਲੈ ਕੇ ਆਈ ਸੀ, ਉਸ ਦੇ ਵਿੱਚ ਛੇ ਹਜ਼ਾਰ ਦੋ ਸੌ ਪਚਾਸੀ ਏਕੜ ਲੈਣ ਦੇ ਲਈ ਮਨਜ਼ੂਰੀ ਦਿੱਤੀ ਗਈ ਸੀ। ਹੁਣ ਇਕਵੰਜਾ ਸੌ ਤੋਂ ਵੀ ਜ਼ਿਆਦਾ ਏਕੜ ਜ਼ਮੀਨ ਅਕਵਾਇਰ ਕਰਨ ਦੀ ਸਰਕਾਰ ਤਿਆਰੀ ਕਰ ਰਹੀ ਹੈ, ਤਿਆਰੀ ਖਿੱਚ ਚੁੱਕੀ ਹੈ। ਫਿਰ ਫਰਕ ਕੀ ਹੈ ਉਸ ਨੀਤੀ ਤੇ ਇਸ ਨੀਤੀ ਦੇ ਵਿੱਚ ਫਰਕ ਕੀ ਹੈ? ਰੱਦ ਕੀਤੀ ਨੀਤੀ ਤਹਿਤ ਸਰਕਾਰ ਨੇ ਨਕਦ ਰਾਸ਼ੀ ਦੀ ਬਜਾਏ ਵਿਕਸਿਤ ਰਿਹਾਇਸ਼ੀ, ਵਪਾਰਕ ਜਾਂ ਸਨਅਤੀ ਪਲਾਟ ਦੇਣੇ ਸਨ, ਪਰ ਮੌਜੂਦਾ ਜਿਹੜਾ ਭੂੰ ਪ੍ਰਾਪਤੀ ਕਾਨੂੰਨ ਹੈ, landaquisition ਐਕਟ ਹੈ, ਇਸ ਦੇ ਤਹਿਤ ਸਰਕਾਰ ਜ਼ਮੀਨ ਅਕਵਾਇਰ ਕਰਨ ਦੇ ਬਦਲੇ ਮਾਰਕੀਟ ਰੇਟ ਦੇ ਮੁਤਾਬਿਕ ਮੁਆਵਜ਼ਾ, ਉਜਾੜਾ ਭੱਤਾ ਤੇ ਮੁੜ ਵਸੇਵੇਂ ਦੇ ਲਾਭ ਦਿੰਦੀ ਹੈ। ਲੈਂਡ ਪੂਲਿੰਗ ਵਿੱਚ ਕਿਸਾਨਾਂ ਦੀ ਸਹਿਮਤੀ ਲਾਜ਼ਮੀ ਨਹੀਂ ਸੀ, ਪਰ ਮੌਜੂਦਾ ਕਾਨੂੰਨ ਤਹਿਤ ਸਮਾਜਿਕ ਜਿਹੜਾ ਪ੍ਰਭਾਵ ਪੈਣਾ ਹੈ ਉਹਦਾ ਮੁਲਾਂਕਣ ਕਰਨਾ ਲਾਜ਼ਮੀ ਹੈ। ਬਕਾਇਦਾ ਲੋਕ ਸੁਣਵਾਈ ਹੁੰਦੀ ਹੈ, ਇਤਰਾਜ਼ ਮੰਗੇ ਜਾਂਦੇ ਨੇ ਤੇ ਪੂਰੀ ਪ੍ਰਕਿਰਿਆ ਜਿਹੜੀ ਪਾਰਦਰਸ਼ੀ ਹੁੰਦੀ ਹੈ। ਹੁਣ ਇਹ ਤਾਂ ਕਿਸਾਨਾਂ ਤੋਂ ਜ਼ਮੀਨ ਅਕਵਾਇਰ ਕਰਨ ਦੀ ਗੱਲ ਸੀ, ਪਰ ਦੂਜੇ ਪਾਸੇ ਸਰਕਾਰ ਨੇ ਬਠਿੰਡਾ ਥਰਮਲ ਪਲਾਂਟ ਦੀ ਜਾਇਦਾਦ ਵੇਚਣ ਦੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਬਾਅਦ ਹੁਣ ਬਠਿੰਡਾ ਦੀ ਥਰਮਲ ਕਲੋਨੀ ਵੇਚਣ ਦਾ ਵੀ ਫੈਸਲਾ ਕਰ ਲਿਆ ਹੈ। ਪਾਵਰਕਾਮ ਦੇ ਬੋਰਡ ਆਫ ਡਾਇਰੈਕਟਰਸ ਨੇ ਕਲੋਨੀ ਦੀ ਇੱਕ ਸੌ ਪੈਂਹਠ ਪੁਆਇੰਟ ਸਤਾਹਠ ਏਕੜ ਜ਼ਮੀਨ ਵੇਚਣ ਦੇ ਲਈ ਹਰੀ ਝੰਡੀ ਦੇ ਦਿੱਤੀ ਹੈ। ਬੋਰਡ ਨੇ ਇਹ ਫੈਸਲਾ ਏਜੰਡਾ ਨੰਬਰ ਤਿੰਨ ਤਹਿਤ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੀਤਾ ਹੈ। ਵੇਰਵਿਆਂ ਦੇ ਅਨੁਸਾਰ ਬਠਿੰਡਾ ਥਰਮਲ ਕਲੋਨੀ ਉੱਨੀ ਸੌ ਬਹੱਤਰ ਦੇ ਆਸ-ਪਾਸ ਉਸਾਰੀ ਗਈ ਸੀ। ਦੋ ਸੌ ਚੁਰਾਸੀ ਏਕੜ ਦੇ ਰਕਬੇ ਵਿੱਚ ਕਲੋਨੀ ਦੇ ਚਾਰ ਬਲਾਕ ਬਣੇ ਹੋਏ ਸੀ। ਇਸ ਸਮੇਂ ਬਲਾਕ ਸੀ ਅਤੇ ਬਲਾਕ ਡੀ ਵੇਚੇ ਜਾਣ ਦੀ ਯੋਜਨਾ ਹੈ। ਇਸ ਕਲੋਨੀ ਦੇ ਵਿੱਚ ਕੁੱਲ ਇੱਕ ਹਜ਼ਾਰ ਚਾਰ ਸੌ ਪਚਾਨਵੇਂ ਮਕਾਨ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਸੌ ਪੈਂਤੀ ਮਕਾਨਾਂ ਦੇ ਵਿੱਚ ਮੁਲਾਜ਼ਮ ਅਤੇ ਅਫਸਰ ਰਹਿ ਰਹੇ ਹਨ। ਬਲਾਕ ਸੀ ਵਿੱਚ ਇੱਕ ਹਜ਼ਾਰ ਵੀਹ ਤੇ ਬਲਾਕ ਡੀ ਦੇ ਵਿੱਚ ਤਿੰਨ ਸੌ ਵੀਹ ਮਕਾਨ ਬਣੇ ਹੋਏ ਹਨ। ਬੋਰਡ ਨੇ ਮੁੱਢਲੇ ਪੜਾਅ ਦੇ ਹੇਠ ਦੋ ਸੌ ਚੁਰਾਸੀ ਏਕੜ ਚੋਂ ਇੱਕ ਸੌ ਪੈਂਹਠ ਪੁਆਇੰਟ ਸਤਾਹਠ ਏਕੜ ਜ਼ਮੀਨ ਨੂੰ ਪਾਵਰਕਾਮ ਤੋਂ ਪੁੱਡਾ ਦੇ ਨਾਮ ਤਬਦੀਲ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਬਠਿੰਡਾ ਥਰਮਲ ਦੀ ਅੰਬੂਜਾ ਸੀਮੈਂਟ ਫੈਕਟਰੀ ਦੇ ਨਾਲ ਲੱਗਦੀ ਤਕਰੀਬਨ ਇਕਾਨਵੇਂ ਏਕੜ ਜਗ੍ਹਾ, ਇਸ ਤੇ ਵੀ ਬਠਿੰਡਾ ਵਿਕਾਸ ਅਥਾਰਟੀ ਵੱਲੋਂ ਇੱਕ ਕਲੋਨੀ ਵਿਕਸਿਤ ਕੀਤੀ ਜਾਵੇ।
ਇਸ ਦਾ ਰਸਮੀ ਐਲਾਨ ਇੱਕ ਜਨਵਰੀ ਨੂੰ ਹੋਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਪਟਿਆਲਾ ਦੇ ਵਿੱਚ ਪਾਵਰਕਾਮ ਦੀ ਪਚਵੰਜਾ ਏਕੜ ਜ਼ਮੀਨ, ਜਿਹੜੀ ਬਡੂੰਗਰ ਦੇ ਵਿੱਚ ਹੈ ਜਾਂ ਤੇਈ ਨੰਬਰ ਫਾਟਕ ਦੇ ਕੋਲੇ ਹੈ, ਉਸ ਨੂੰ ਵੇਚਣ ਦੀ ਤਿਆਰੀ ਵੀ ਹੋ ਚੁੱਕੀ ਹੈ। ਪੁਰਾਣਾ ਬੱਸ ਸਟੈਂਡ, ਇੱਕ ਖੇਡ ਸਟੇਡੀਅਮ, P S P C L ਦੇ ਮੁਲਾਜ਼ਮਾਂ ਦੇ ਲਈ ਬਣੇ ਹੋਏ ਫਲੈਟ, ਇਹ ਸਾਰੇ ਵੀ ਵੇਚੇ ਜਾਣੇ ਨੇ। ਇਹਨਾਂ ਨੂੰ ਵੇਚੇ ਜਾਣ ਦੀ ਵੀ ਤਿਆਰੀ ਹੋ ਚੁੱਕੀ ਹੈ। ਲੁਧਿਆਣਾ ਵਿੱਚ ਵੀ ਚਾਲੀ ਦੇ ਕਰੀਬ P S P C L ਦੀਆਂ ਜਾਇਦਾਦਾਂ ਜਿਹੜੀਆਂ ਜੀ ਟੀ ਰੋਡ ਤੇ ਨੇ ਜਾਂ ਸਰਾਭਾ ਨਗਰ ਦੀ ਪਾਵਰ ਕਲੋਨੀ ਵਿੱਚ ਹਨ, ਇਹ ਵੀ ਵੇਚੀਆਂ ਜਾਣੀਆਂ ਨੇ। ਇਸ ਤੋਂ ਇਲਾਵਾ ਲੰਮੇ ਸਮੇਂ ਤੋਂ ਲਟਕਿਆ ਜਿਹੜਾ ਸਿਟੀ ਸੈਂਟਰ ਦਾ ਪ੍ਰੋਜੈਕਟ ਹੈ, ਉਹਦੀ ਵੀ ਨਿਲਾਮੀ ਹੋਣੀ ਹੈ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਿਹੜੇ ਨੇ, ਉਹਨਾਂ ਦੇ ਸਾਹਮਣੇ ਲੈਂਡ ਪਾਰਸਲ ਨੇ, ਇਹਨਾਂ ਦੇ ਉੱਤੇ ਵੀ ਸਰਕਾਰ ਦੀ ਅੱਖ ਹੈ, ਇਹ ਸਾਰੇ ਵੀ ਵੇਚੇ ਜਾਣੇ ਨੇ। ਹੁਣ ਇਹ ਜੋ ਸਰਕਾਰੀ ਜ਼ਮੀਨਾਂ ਜਾਂ ਪਾਵਰ ਕਾਰਪੋਰੇਸ਼ਨ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਇਹਨਾਂ ਦਾ ਵਿਰੋਧ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਇੰਜੀਨੀਅਰ ਐਸੋਸੀਏਸ਼ਨ ਵੱਲੋਂ ਕੀਤਾ ਜਾ ਰਿਹਾ ਹੈ। ਉਹ ਲਗਾਤਾਰ ਆਪਣੇ ਵੱਲੋਂ ਸੰਘਰਸ਼ ਤਿੱਖਾ ਕਰਨ ਦਾ ਐਲਾਨ ਕਰ ਰਹੇ ਨੇ, ਤਿੱਖਾ ਕਰਨ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ, ਪਰ ਬਾਕੀ ਸਾਰੇ ਚੁੱਪ ਹਨ। ਜੋ ਪਹਿਲਾਂ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰ ਰਹੇ ਸੀ, ਉਹਨਾਂ ਵੱਲੋਂ ਕਿਸੇ ਵੀ ਤਰੀਕੇ ਦਾ ਵਿਰੋਧ ਜਾਂ ਇਤਰਾਜ਼ ਜਤਾਇਆ ਨਹੀਂ ਜਾ ਰਿਹਾ ਹੈ। ਸੜਕਾਂ ਤੇ ਉਸ ਤਰੀਕੇ ਦੀ ਕੋਈ ਵੀ ਅੰਦੋਲਨ ਕਰਨ ਦੀ ਤਿਆਰੀ ਨਹੀਂ ਵਿੱਢੀ ਗਈ ਹੈ, ਜਿਸ ਤਰੀਕੇ ਨਾਲ ਪਹਿਲਾਂ ਵਿੱਢੀ ਗਈ ਸੀ। ਹੁਣ ਫਰਕ ਕੀ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਨਾ ਬਹੁਤ ਜ਼ਰੂਰੀ ਹੈ। ਸਰਕਾਰ ਹੁਣ ਵੀ ਮੁਹਾਲੀ ਦੇ ਵਿੱਚ ਕਿਸਾਨਾਂ ਦੀਆਂ ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਕਰ ਰਹੀ ਹੈ ਉੱਥੇ ਸ਼ਹਿਰੀ ਵਿਕਾਸ ਕਰਨ ਦੇ ਲਈ। ਇਸੇ ਤਰੀਕੇ ਨਾਲ ਪਟਿਆਲਾ, ਬਠਿੰਡਾ, ਲੁਧਿਆਣਾ ਦੇ ਵਿੱਚ ਵੀ ਸ਼ਹਿਰੀ ਵਿਕਾਸ ਦੇ ਲਈ ਹੀ, ਚਾਹੇ ਉਹ ਸਰਕਾਰੀ ਜ਼ਮੀਨਾਂ ਹੋਣ, ਉਹ ਵੇਚੀਆਂ ਜਾ ਰਹੀਆਂ ਨੇ। ਸਰਕਾਰ ਦੀਆਂ ਕੋਸ਼ਿਸ਼ਾਂ ਦੇ ਵਿੱਚ ਕੋਈ ਕਮੀ ਨਹੀਂ ਆਈ ਹੈ। ਜੋ ਜੂਨ ਦੇ ਵਿੱਚ ਕੋਸ਼ਿਸ਼ ਹੋਈ ਸੀ ਲੈਂਡ ਪੂਲਿੰਗ ਨੀਤੀ ਲਿਆ ਕੇ, ਉਸ ਦਾ ਬਹੁਤ ਵੱਡਾ ਵਿਰੋਧ ਹੋਇਆ ਸੀ, ਲੇਕਿਨ ਸਰਕਾਰ ਨੇ ਉਹ ਨੀਤੀ ਵਾਪਸ ਲੈਣ ਤੋਂ ਬਾਅਦ ਆਪਣਾ ਕੰਮ ਨਹੀਂ ਰੋਕਿਆ ਹੈ। ਜੋ ਸ਼ਹਿਰੀ ਵਿਕਾਸ ਦੀ ਪਾਲਿਸੀ ਉਹਨਾਂ ਵੱਲੋਂ ਬਣਾਈ ਗਈ ਸੀ, ਉਸ ਦੇ ਤਹਿਤ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਅੱਗੇ ਵਧ ਰਹੇ ਨੇ। ਉਹਨਾਂ ਵੱਲੋਂ ਆਪਣਾ ਕੰਮ ਜਾਰੀ ਰੱਖਿਆ ਗਿਆ। ਲੇਕਿਨ ਜੋ ਵਿਰੋਧ ਹੋਇਆ ਸੀ, ਕੀ ਉਹ ਵਿਰੋਧ ਨੀਤੀ ਦਾ ਸੀ ਜਾਂ ਫਿਰ ਉਹ ਵਿਰੋਧ ਇਸ ਗੱਲ ਦਾ ਸੀ ਕਿ ਕਿਸਾਨਾਂ ਨੂੰ ਨਗਦ ਪੈਸਾ ਉਹਨਾਂ ਦੇ ਹੱਥ 'ਚ ਨਹੀਂ ਮਿਲ ਰਿਹਾ ਸੀ, ਫੌਰੀ ਤੌਰ ਤੇ ਉਹਨਾਂ ਨੂੰ ਕੁਝ ਨਹੀਂ ਹਾਸਲ ਹੋ ਰਿਹਾ ਸੀ, ਬਲਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜ਼ਮੀਨ ਨੂੰ ਡਿਵੈਲਪ ਕਰਕੇ, ਵਿਕਸਿਤ ਕਰਕੇ ਉਹਨਾਂ ਨੂੰ ਪਲਾਟ ਦਿੱਤੇ ਜਾਣੇ ਸੀ, ਜਿਨ੍ਹਾਂ ਪਲਾਟਾਂ ਨੂੰ ਵੇਚ ਕੇ ਉਹਨਾਂ ਨੇ ਪੈਸਾ ਕਮਾਉਣਾ ਸੀ, ਉਸ ਚੀਜ਼ ਦਾ ਵਿਰੋਧ ਸੀ। ਵਿਰੋਧ ਚਾਹੇ ਉਸ ਚੀਜ਼ ਦਾ ਹੋਵੇ, ਲੇਕਿਨ ਜੋ ਇਹਨਾਂ ਜਥੇਬੰਦੀਆਂ ਵੱਲੋਂ, ਜੋ ਸਿਆਸੀ ਪਾਰਟੀਆਂ ਵੱਲੋਂ ਆਪਣੇ ਭਾਸ਼ਣ ਦਿੱਤੇ ਗਏ ਜਾਂ ਆਪਣੇ ਇਤਰਾਜ਼ ਲੋਕਾਂ ਦੇ ਸਾਹਮਣੇ ਰੱਖੇ ਗਏ, ਉਹਨਾਂ ਇਤਰਾਜ਼ਾਂ ਦੇ ਵਿੱਚ ਇਸ ਚੀਜ਼ ਨੂੰ ਪ੍ਰਮੁੱਖ ਨਹੀਂ ਬਣਾਇਆ ਗਿਆ। ਉਦੋਂ ਇਤਰਾਜ਼ ਇਹ ਦੱਸੇ ਗਏ ਕਿ ਦਿੱਲੀ ਵਾਲੇ ਦਸ ਹਜ਼ਾਰ ਕਰੋੜ ਪੰਜਾਬ ਦਾ ਲੁੱਟਣ ਨੂੰ ਤਿਆਰੀ ਕਰੀ ਬੈਠੇ ਨੇ, ਇਹ ਨੀਤੀ ਉਹ ਪੈਸਾ ਲੁੱਟਣ ਦੇ ਲਈ ਲਿਆਂਦੀ ਗਈ ਹੈ, ਬਿਲਡਰਾਂ ਨੂੰ ਮੁਨਾਫਾ ਦਿੱਤਾ ਜਾਏਗਾ, ਜਿਸ ਦੇ ਇਵਜ਼ ਦੇ ਵਿੱਚ ਇਹ ਦਿੱਲੀ ਦੇ ਆਗੂ ਪੈਸਾ ਕਮਾਉਣਗੇ, ਪਾਰਟੀ ਦੇ ਲਈ ਫੰਡ ਇਕੱਠੇ ਕੀਤੇ ਜਾਣਗੇ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨ ਦੇ ਲਈ ਕੇਜਰੀਵਾਲ ਪੈਸਾ ਇਕੱਠਾ ਕਰ ਰਿਹਾ ਹੈ, ਇਸ ਦੇ ਲਈ ਹੀ ਇਹ ਨੀਤੀ ਲਿਆਂਦੀ ਗਈ। ਦੂਸਰਾ ਵੱਡਾ ਇਤਰਾਜ਼ ਇਹ ਜਤਾਇਆ ਗਿਆ ਸੀ ਕਿ ਪੰਜਾਬ ਦਾ ਨਕਸ਼ਾ, ਪੰਜਾਬ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਿੰਡਾਂ ਨੂੰ ਇੱਕ ਯੋਜਨਾਬੱਧ ਤਰੀਕੇ ਨਾਲ ਖਤਮ ਕੀਤਾ ਜਾ ਰਿਹਾ ਹੈ, ਸ਼ਹਿਰੀ ਵਿਕਾਸ ਦੇ ਨਾਂ ਤੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਫਲੈਟਸ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸੂਬੇ ਤੋਂ ਬਾਹਰੋਂ ਵਿਅਕਤੀ ਲਿਆ ਕੇ ਉੱਥੇ ਰਹਿਣਗੇ, ਉਹਨਾਂ ਨੂੰ ਉੱਥੇ ਵਸਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜੋ ਪੰਜਾਬ ਦਾ ਅਸਲੀ ਰੂਹ ਹੈ, ਜਿੰਦ ਜਾਨ ਹੈ, ਪਿੰਡ ਨੇ, ਉਹ ਪਿੰਡਾਂ ਨੂੰ ਹੌਲੀ-ਹੌਲੀ ਖਤਮ ਕਰ ਦਿੱਤਾ ਜਾਏਗਾ, ਸ਼ਹਿਰੀਕਰਨ ਵੱਡੇ ਪੱਧਰ ਤੇ ਕੀਤਾ ਜਾਏਗਾ ਤੇ ਉਸ ਸ਼ਹਿਰੀਕਰਨ ਦੇ ਚੱਲਦਿਆਂ ਪੰਜਾਬ ਦੀ ਨੁਹਾਰ, ਪੰਜਾਬ ਦੀ ਡੈਮੋਗ੍ਰਾਫੀ ਨੂੰ ਬਦਲ ਦਿੱਤਾ ਜਾਏਗਾ। ਤੇ ਜੇ ਉਹ ਸਾਜ਼ਿਸ਼ਾਂ ਸੀ, ਵਾਕਿਆ ਹੀ ਸੀ, ਤਾਂ ਸ਼ਹਿਰੀਕਰਨ ਦੀ ਨੀਤੀ ਤੇ ਤਾਂ ਸਰਕਾਰ ਹੁਣ ਵੀ ਚੱਲ ਰਹੀ ਹੈ, ਉਸੇ ਤਰੀਕੇ ਨਾਲ ਕਲੋਨੀਆਂ ਬਣਾਈਆਂ ਜਾ ਰਹੀਆਂ ਨੇ, ਬਿਲਡਿੰਗਾਂ ਬਣਾਉਣ ਦੀ ਤਿਆਰੀ ਹੋ ਰਹੀ ਹੈ, ਉਹਨਾਂ ਬਿਲਡਿੰਗਾਂ ਦੇ ਵਿੱਚ ਵੀ ਉਸੇ ਤਰੀਕੇ ਨਾਲ ਫਲੈਟ ਹੀ ਉਸਾਰੇ ਜਾਣਗੇ। ਬਿਲਡਰਾਂ ਨੂੰ ਜੇ ਫਾਇਦਾ ਦੇਣ ਦੀ ਕਵਾਇਦ ਪਹਿਲਾਂ ਕਹੀ ਜਾ ਰਹੀ ਸੀ, ਉਹੀ ਬਿਲਡਰ ਹੁਣ ਵੀ ਫਾਇਦਾ ਲੈਣਗੇ। ਇਹਨਾਂ ਸਾਰੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਦੇ ਵਿੱਚ ਉਹਨਾਂ ਬਿਲਡਰਾਂ ਨੇ ਹੀ ਕੰਮ ਕਰਨਾ ਹੈ, ਕਿਸੇ ਹੋਰ ਨੇ ਤਾਂ ਕਰਨਾ ਨਹੀਂ। ਤੇ ਫਿਰ ਜੇ ਹੁਣ ਬਿਲਡਰਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਹੈ, ਕੀ ਹੁਣ ਆਮ ਆਦਮੀ ਪਾਰਟੀ ਪੈਸਾ ਨਹੀਂ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੀ? ਜੇ ਕਰ ਰਹੀ ਹੈ ਤਾਂ ਫਿਰ ਹੁਣ ਵਿਰੋਧ ਕਿਉਂ ਨਹੀਂ ਹੋ ਰਿਹਾ? ਹੁਣ ਉਹ ਵਿਰੋਧ ਦੀਆਂ ਸੁਰਾਂ ਕਿੱਥੇ ਗਈਆਂ? ਉਹ ਸਾਰੀਆਂ ਧਿਰਾਂ ਜਿਹੜੀਆਂ ਪੰਜਾਬ ਨੂੰ ਬਚਾਉਣ ਦੀ ਸਹੁੰ ਖਾਂਦੀਆਂ ਸੀ, ਪੰਜਾਬ ਦੇ ਲਈ ਹਰ ਕੁਰਬਾਨੀ ਦੇਣ ਲਈ ਤਿਆਰ ਸੀ, ਉਹ ਕਿੱਥੇ ਨੇ? ਉਹ ਕੋਈ ਵਿਰੋਧ, ਕੋਈ ਅੰਦੋਲਨ ਕਿਉਂ ਨਹੀਂ ਕਰ ਰਹੀਆਂ? ਸਰਕਾਰ ਤਾਂ ਆਪਣਾ ਕੰਮ ਉਸੇ ਤਰੀਕੇ ਨਾਲ ਜਾਰੀ ਰੱਖ ਰਹੀ ਹੈ, ਉਸੇ ਤਰੀਕੇ ਨਾਲ। ਸਿਰਫ ਫਰਕ ਇੰਨਾ ਹੈ ਕਿ ਨਵੀਂ ਲੈਂਡ ਪੂਲਿੰਗ ਦੀ ਬਜਾਏ ਜਿਹੜਾ ਪੁਰਾਣਾ landaquisition ਕਾਨੂੰਨ ਸੀ ਦੋ ਹਜ਼ਾਰ ਤੇਰਾਂ ਦਾ, ਉਸ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਇੰਨਾ ਹੀ ਫਰਕ ਹੈ, ਬਾਕੀ ਨੀਤੀ ਦੇ ਵਿੱਚ ਤਾਂ ਕੋਈ ਬਦਲਾਅ ਨਹੀਂ ਹੋਇਆ। ਜੋ ਸ਼ਹਿਰੀ ਡਿਵੈਲਪਮੈਂਟ ਹੈ, ਸ਼ਹਿਰੀ ਵਿਕਾਸ ਹੈ, ਉਸ ਦੀ ਨੀਤੀ ਤੇ ਤਾਂ ਸਰਕਾਰ ਉਸੇ ਤਰੀਕੇ ਨਾਲ ਹੀ ਆਪਣੇ ਕਦਮ ਅੱਗੇ ਵਧਾ ਰਹੀ। ਤੇ ਸਿਆਸੀ ਧਿਰਾਂ ਤੇ ਕਿਸਾਨ ਜਥੇਬੰਦੀਆਂ ਉਹ ਅੱਜ ਦੇ ਦੌਰ ਦੇ ਵਿੱਚ ਕੀ ਕਰ ਰਹੀਆਂ ਹਨ? ਜੇ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਉਹਨਾਂ ਨੇ ਇੱਕ ਨਵਾਂ ਅੰਦੋਲਨ ਛੇੜਨ ਦੀ ਤਿਆਰੀ ਕੀਤੀ ਹੋਈ ਹੈ। ਉਹ ਜੋ ਬਿਜਲੀ ਕਾਨੂੰਨ ਨਵਾਂ ਆ ਰਿਹਾ ਹੈ, ਜੋ ਉਸ ਦਾ ਖਰੜਾ ਆਇਆ ਹੈ, ਉਸ ਦੇ ਵਿਰੋਧ ਦੇ ਵਿੱਚ ਜੁਟ ਗਈਆਂ ਹਨ। ਜਿਹੜੇ ਚਿੱਪ ਵਾਲੇ ਮੀਟਰ ਲਗਾਏ ਜਾਣੇ ਨੇ, ਉਹਨਾਂ ਦਾ, ਸਮਾਰਟ ਮੀਟਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਮੀਟਰਾਂ ਦੇ ਚੱਲਦੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦੀਆਂ ਦਰਾਂ ਬਹੁਤ ਵਧਾ ਦਿੱਤੀਆਂ ਜਾਣਗੀਆਂ, ਬਿਜਲੀ ਬਹੁਤ ਮਹਿੰਗੀ ਕਰ ਦਿੱਤੀ ਜਾਏਗੀ। ਜਿਹੜੀ ਮੁਫਤ ਬਿਜਲੀ ਮਿਲ ਰਹੀ ਹੈ, ਜਿਹੜੀ ਸਬਸਿਡੀ ਮਿਲ ਰਹੀ ਹੈ, ਉਸ ਨੂੰ ਖਤਮ ਕਰਨ ਦੀ ਤਿਆਰੀ ਹੈ। ਕਾਰਪੋਰੇਟਾਂ ਦੇ ਹੱਥ ਦੇ ਵਿੱਚ ਹਰ ਚੀਜ਼ ਦੇ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਬਿਜਲੀ ਮਹਿੰਗੀ ਹੋ ਜਾਏਗੀ, ਇਸ ਦੇ ਲਈ ਉਹਦੇ ਵਿਰੁੱਧ ਸੰਘਰਸ਼ ਕਰਨਾ, ਅੰਦੋਲਨ ਕਰਨਾ ਲਾਜ਼ਮੀ ਹੋ ਗਿਆ ਹੈ। ਉਹਨਾਂ ਨੇ ਆਪਣਾ ਸਾਰਾ ਧਿਆਨ ਬਿਜਲੀ ਕਾਨੂੰਨ ਦੇ ਖਿਲਾਫ ਲਾਮਬੰਦ ਹੋਣ ਦੇ ਉੱਤੇ ਕਰ ਦਿੱਤਾ ਹੈ।
ਹੁਣ ਸ਼ਾਇਦ ਪੰਜਾਬ ਨੂੰ ਕੋਈ ਖਤਰਾ ਨਹੀਂ ਰਹਿ ਗਿਆ, ਪੰਜਾਬ ਦੀ ਡੈਮੋਗ੍ਰਾਫੀ ਨੂੰ ਕੋਈ ਖਤਰਾ ਨਹੀਂ ਰਹਿ ਗਿਆ, ਪਿੰਡਾਂ ਨੂੰ ਖਤਰਾ ਨਹੀਂ ਰਹਿ ਗਿਆ, ਜ਼ਮੀਨਾਂ ਨੂੰ ਕੋਈ ਖਤਰਾ ਨਹੀਂ ਰਹਿ ਗਿਆ। ਹੁਣ ਜ਼ਮੀਨ ਅਕਵਾਇਰ ਕਰ ਲਓ, ਕੋਈ ਫਰਕ ਨਹੀਂ ਪੈਂਦਾ। ਇਹ ਸਾਰੀਆਂ ਗੱਲਾਂ ਸ਼ਾਇਦ ਉਹਨਾਂ ਦੇ ਜ਼ਿਹਨ ਚੋਂ ਨਿਕਲ ਚੁੱਕੀਆਂ। ਸਿਆਸੀ ਪਾਰਟੀਆਂ ਦੀ ਜੇ ਗੱਲ ਕਰੀਏ, ਸਿਆਸੀ ਪਾਰਟੀਆਂ ਨੂੰ ਦੋ ਹਜ਼ਾਰ ਸਤਾਈ ਬਹੁਤ ਨੇੜੇ ਦਿਖਣ ਲੱਗ ਪਿਆ ਹੈ। ਉਹਨਾਂ ਵੱਲੋਂ ਜੋ ਅੰਦਰੂਨੀ ਖਿੱਚੋਤਾਣ ਹੈ ਜਾਂ ਸਰਕਾਰ ਦੇ ਵਿਰੁੱਧ ਜੋ ਹੋਰ ਤਰੀਕੇ ਦੇ ਦੋਸ਼ ਲਗਾ ਕੇ ਉਹਨਾਂ ਦੇ ਖਿਲਾਫ ਆਪਣਾ ਪ੍ਰਦਰਸ਼ਨ ਕਰਨਾ ਹੈ, ਉਹਨਾਂ ਦੇ ਵਿੱਚੋਂ ਰੁੱਝੇ ਹੋਏ ਨੇ। ਕਾਂਗਰਸ ਆਪਣੀ ਅੰਦਰੂਨੀ ਖਾਨਾ ਜੰਗੀ ਦੇ ਵਿੱਚ ਉਲਝੀ ਹੋਈ ਹੈ ਤੇ ਅਕਾਲੀ ਦਲ ਪੰਜਾਬ ਪੁਲਿਸ ਨੂੰ ਆਪਣੇ ਨਿਸ਼ਾਨੇ ਤੇ ਰੱਖ ਕੇ ਉਹਨਾਂ ਦੇ ਖਿਲਾਫ ਝੂਠੇ ਪਰਚਿਆਂ ਦੇ ਖਿਲਾਫ ਰੋਸ ਪ੍ਰਦਰਸ਼ਨ, ਧਰਨੇ ਕਰਨ ਦੇ ਵਿੱਚ ਵਿਅਸਤ ਹੈ। ਸਾਰਿਆਂ ਨੇ ਆਪਣੀ ਆਪਣੀ ਜਿਹੜੀ ਲਾਈਨ ਕੀ ਲੈਣੀ ਹੈ ਦੋ ਹਜ਼ਾਰ ਸਤਾਈ ਦੇ ਲਈ, ਉਹ ਸ਼ਾਇਦ ਡਿਸਾਈਡ ਕਰ ਲਈ ਹੈ। ਉਸ ਦੀ ਤਿਆਰੀ ਉਸੇ ਤਰੀਕੇ ਨਾਲ ਕੀਤੀ ਜਾ ਰਹੀ ਹੈ, ਆਪਣਾ ਵਿਰੋਧ ਉਹਨਾਂ ਲਾਈਨਾਂ ਤੇ ਹੀ ਕੀਤਾ ਜਾ ਰਿਹਾ ਹੈ। ਤਾਂ ਫਿਰ ਇਸ ਦੇ ਵਿੱਚੋਂ ਕੀ ਸਮਝੀਏ ਕਿ ਕੀ ਜੋ ਬਾਰ-ਬਾਰ ਸਾਜ਼ਿਸ਼ਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ ਨੇ, ਪੰਜਾਬ ਦੇ ਪਿੰਡਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖੇਤੀਬਾੜੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਉਹ ਸਾਰਾ ਕੁਝ ਝੂਠ ਹੈ? ਕੀ ਸਿਰਫ ਉਹ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾਉਣ ਦੇ ਲਈ ਹੀ ਵਰਤਿਆ ਜਾਂਦਾ ਹੈ? ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਉਹਨਾਂ ਦੇ ਹਵਾਲੇ ਕਰ ਦਿੱਤੀਆਂ ਜਾਣਗੀਆਂ, ਪੰਜਾਬ ਦੇ ਲੋਕ ਜਿਹੜੇ ਨੇ ਉਹ ਮਾਲਕਾਂ ਤੋਂ ਮਜ਼ਦੂਰ ਬਣ ਜਾਣਗੇ, ਉਹਨਾਂ ਨੂੰ ਫੈਕਟਰੀਆਂ ਦੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾਏਗਾ। ਇਹੀ ਸਰਕਾਰਾਂ ਚਾਹੁੰਦੀਆਂ ਨੇ। ਕਿ ਹੁਣ ਉਹ ਸਰਕਾਰਾਂ ਨੇ ਆਪਣੀ ਨੀਤੀ ਬਦਲ ਲਈ ਹੈ? ਅਜਿਹੀ ਪਾਲਿਸੀ, ਅਜਿਹੀ ਸਾਜ਼ਿਸ਼ ਜੋ ਉਹਨਾਂ ਨੇ ਇੰਨੀ ਮਿਹਨਤ ਦੇ ਨਾਲ ਰਚੀ ਸੀ, ਹੁਣ ਉਹਨੂੰ ਵਿਸਾਰ ਦਿੱਤਾ ਹੈ, ਜਾਂ ਫਿਰ ਕਿਸਾਨ ਜਥੇਬੰਦੀਆਂ ਨੇ ਉਹ ਕਹਾਣੀ ਨੂੰ ਵਿਸਾਰ ਕੇ ਹੁਣ ਉਹਨਾਂ ਨੂੰ ਇੱਕ ਨਵਾਂ ਦੁਸ਼ਮਣ ਮਿਲ ਗਿਆ ਹੈ, ਇੱਕ ਨਵਾਂ ਟਾਰਗੇਟ ਮਿਲ ਗਿਆ ਹੈ, ਉਹ ਉਧਰ ਨੂੰ ਤੁਰ ਪਈਆਂ ਨੇ, ਹੁਣ ਉਹਨਾਂ ਦੀਆਂ ਜ਼ਮੀਨਾਂ ਨੂੰ ਕੋਈ ਖਤਰਾ ਨਹੀਂ ਰਹਿ ਗਿਆ? ਲੇਕਿਨ ਸੱਚਾਈ ਇਹ ਹੈ ਕਿ ਕਿਸਾਨ ਜਿਸ ਨੂੰ ਲੋੜ ਹੁੰਦੀ ਹੈ, ਉਹ ਆਪਣੀ ਜ਼ਮੀਨ ਉਸੇ ਤਰੀਕੇ ਨਾਲ ਵੇਚ ਰਿਹਾ ਹੈ ਜਿਵੇਂ ਪਹਿਲਾਂ ਵੇਚ ਰਿਹਾ ਸੀ, ਅੱਜ ਵੀ ਵੇਚ ਰਿਹਾ ਹੈ। ਲੇਕਿਨ ਉਸ ਨੂੰ ਉਹ ਜ਼ਮੀਨ ਦੇ ਬਦਲੇ ਜਿਹੜੀ ਉਹਦੀ ਲੋੜ ਹੈ ਨਕਦ ਪੈਸੇ ਦੀ, ਜਾਂ ਜੋ ਫੌਰੀ ਤੌਰ ਤੇ ਉਹਨੂੰ ਪੈਸਾ ਚਾਹੀਦਾ ਹੈ, ਚਾਹੇ ਆਪਣੇ ਪੁਰਾਣੇ ਕਰਜ਼ੇ ਲਾਹੁਣ ਦੇ ਲਈ ਜਾਂ ਆਪਣੇ ਬੱਚਿਆਂ ਨੂੰ ਸੈੱਟ ਕਰਨ ਦੇ ਲਈ ਜਾਂ ਕਿਸੇ ਵੀ ਤਰੀਕੇ ਵਾਸਤੇ, ਜੋ ਵੀ ਉਹਦੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਦੇ ਲਈ ਉਹ ਆਪਣੀਆਂ ਜ਼ਮੀਨਾਂ ਵੇਚ ਰਿਹਾ ਹੈ। ਜਿਹੜੇ ਛੋਟੇ ਕਿਸਾਨ ਨੇ ਉਹ ਲਗਾਤਾਰ ਬੇਜ਼ਮੀਨੇ ਹੋ ਰਹੇ ਨੇ। ਉਹਨਾਂ ਦੀਆਂ ਜ਼ਮੀਨਾਂ ਕਾਰਪੋਰੇਟ ਘਰਾਣੇ ਚਾਹੇ ਨਾ ਖਰੀਦ ਰਹੇ ਹੋਣ, ਜਿਹੜੀਆਂ ਪੰਜਾਬ ਦੇ ਵੱਡੇ ਸਰਮਾਏਦਾਰ ਨੇ, ਚਾਹੇ ਉਹ ਅਧਿਕਾਰੀ ਹੋਣ, ਪੁਲਿਸ ਅਧਿਕਾਰੀ ਹੋਣ ਜਾਂ ਫਿਰ ਸਿਆਸੀ ਆਗੂ ਹੋਣ, ਇਹ ਸਾਰੇ ਜ਼ਮੀਨਾਂ ਖਰੀਦ ਰਹੇ ਨੇ, ਇਹ ਜ਼ਮੀਨਾਂ ਨੂੰ ਕੰਸੋਲੀਡੇਟ ਕਰ ਰਹੇ ਨੇ। ਇਹ ਲੋਕ ਹਜ਼ਾਰਾਂ ਏਕੜ ਦੇ ਫਾਰਮ ਬਣਾ ਰਹੇ ਨੇ। ਵੱਡੇ ਕਿਸਾਨ ਖੇਤੀ ਕਰ ਰਹੇ ਨੇ, ਲੇਕਿਨ ਛੋਟੇ ਕਿਸਾਨਾਂ ਦੇ ਨਾਮ ਤੇ ਜੋ ਸਹੂਲਤਾਂ ਮਿਲ ਰਹੀਆਂ ਨੇ, ਸਬਸਿਡੀਆਂ ਮਿਲ ਰਹੀਆਂ ਨੇ, ਉਸ ਦਾ ਫਾਇਦਾ ਵੀ ਚੱਕ ਰਹੇ।
ਛੋਟਾ ਕਿਸਾਨ, ਛੋਟੀ ਖੇਤੀ ਖਤਮ ਹੋ ਰਹੀ ਹੈ ਔਰ ਇਹ ਵੱਡੇ ਲੋਕ ਵੱਡੇ ਫਾਰਮ, ਵੱਡੀਆਂ ਜ਼ਮੀਨਾਂ ਬਣਾ ਕੇ ਅਮੀਰ ਹੁੰਦੇ ਜਾ ਰਹੇ ਨੇ। ਇਹਨਾਂ ਦੀਆਂ ਜਾਇਦਾਦਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜੋ ਉਹਨਾਂ ਦੇ ਮੁੱਦੇ ਹਨ, ਜੋ ਅਸਲੀਅਤ ਹੈ, ਵਾਕਿਆ ਹੀ ਉਹ ਮੁੱਦੇ ਜਿਹੜੇ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਨੇ, ਉਹਨਾਂ ਦੇ ਆਉਣ ਵਾਲੇ ਭਵਿੱਖ ਨੂੰ ਪ੍ਰਭਾਵਿਤ ਕਰਦੇ ਨੇ, ਉਹਨਾਂ ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝਿਆ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਤੇ ਜਿਹੜੀਆਂ ਚੀਜ਼ਾਂ ਉਹਨਾਂ ਦੇ ਆਉਣ ਵਾਲੇ ਭਵਿੱਖ ਨੂੰ ਪ੍ਰਭਾਵਿਤ ਕਰਨਗੀਆਂ, ਉਹਨਾਂ ਚੀਜ਼ਾਂ ਦੇ ਖਿਲਾਫ, ਜੇ ਉਹਨਾਂ ਦੇ ਭਵਿੱਖ ਨੂੰ ਉਹ ਮਾੜਾ ਮਾੜੀ ਤਰੀਕੇ ਨਾਲ ਪ੍ਰਭਾਵਿਤ ਕਰਨਗੀਆਂ, ਤਾਂ ਉਹਨਾਂ ਦੇ ਖਿਲਾਫ ਲਾਮਬੰਦ ਵੀ ਹੋਇਆ ਜਾਵੇ, ਮੁੱਦਿਆਂ ਨੂੰ ਸਮਝਿਆ ਜਾਵੇ, ਨਾ ਕਿ ਇਮੋਸ਼ਨਲ ਮੁੱਦੇ ਬਣਾ ਕੇ, ਜਜ਼ਬਾਤੀ ਮੁੱਦੇ ਬਣਾ ਕੇ ਕਿਸੇ ਹੋਰ ਹੀ ਪੱਧਰ ਦੇ ਵਿੱਚ, ਕਿਸੇ ਹੋਰ ਹੀ ਦਿਸ਼ਾ ਦੇ ਵਿੱਚ ਉਹਨਾਂ ਨੂੰ ਲਿਜਾ ਕੇ ਉਹਨਾਂ ਤੇ ਸਿਆਸਤ ਕੀਤੀ ਜਾਵੇ। ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਸਮਝਣ ਦੀ ਪੰਜਾਬ ਦੇ ਲੋਕਾਂ ਨੂੰ ਲੋੜ ਹੈ ਤਾਂ ਕਿ ਉਹ ਕਿਸੇ ਵੇਗ ਦੇ ਵਿੱਚ ਨਾ ਵਗਣ, ਕਿਸੇ ਦੇ ਪਿੱਛੇ ਲੱਗ ਕੇ ਨਾ ਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ, ਨਾ ਹੀ ਕਿਸੇ ਅਜਿਹੀ ਤਾਕਤ ਦੇ ਹੱਥਾਂ ਦੇ ਵਿੱਚ ਖੇਡਣ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਨੁਕਸਾਨ ਪਹੁੰਚਾਵੇ। ਸੋ ਉਮੀਦ ਕਰਦੇ ਹਾਂ ਪੰਜਾਬ ਦੇ ਲੋਕ ਇੰਨੇ ਕੁ ਸਿਆਣੇ ਜ਼ਰੂਰ ਹੋਣਗੇ ਕਿ ਉਹ ਮੁੱਦੇ ਅਸਲ ਦੇ ਵਿੱਚ ਹੈ ਕੀ, ਉਹਨਾਂ ਨੂੰ ਸਮਝਣਗੇ, ਫੇਰ ਹੀ ਕਿਸੇ ਤਰੀਕੇ ਨਾਲ ਰਿਐਕਟ ਕਰਨਗੇ। ਜੇ ਜ਼ਮੀਨਾਂ ਅਕਵਾਇਰ ਕਰਨ ਦੇ ਨਾਲ, ਜ਼ਮੀਨਾਂ ਵੇਚਣ ਦੇ ਨਾਲ ਉਹਨਾਂ ਨੂੰ ਕੋਈ ਨੁਕਸਾਨ ਹੈ, ਉਸ ਦਾ ਡਟ ਕੇ ਵਿਰੋਧ ਕਰਨਗੇ, ਪਰ ਜੇ ਕਿਤੇ ਉਹਨਾਂ ਨੂੰ ਫਾਇਦਾ ਹੋ ਰਿਹਾ ਹੈ, ਉਹ ਆਪਣੇ ਫਾਇਦੇ ਲਈ ਓਨੇ ਕੁ ਜਾਗਰੂਕ ਵੀ ਖੁਦ ਹੋਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।